ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਸੀ ਜੀ ਸਵੇਰ ਦਾ 7:30, 7:45 ਦਾ ਟਾਈਮ ਸੀ। ਤਰੀਕ 5 ਸਤੰਬਰ, ਦਿਨ ਸ਼ੁੱਕਰਵਾਰ ਸੀ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਇੱਥੇ ਮੈਂ ਧੋ ਰਹੀ ਹਾਂ ਜੀ ਵਾਸ਼ ਬੇਸਿਨ। ਤੁਸੀਂ ਸੋਚੋਗੇ ਨਾ ਵਾਸ਼ ਬੇਸਿਨ ਮੈਂ ਦੂਜੇ ਬਰਸ਼ ਦੇ ਨਾਲ ਕਾਹਤੋਂ ਧੋ ਰਹੀ ਹਾਂ। ਅਸਲ ਦੇ ਵਿੱਚ ਨਾ ਜਿਹੜਾ ਬਰਸ਼ ਮੈਂ ਰੱਖਿਆ ਹੋਇਆ ਸੀ ਇਹਨੂੰ ਧੋਣ ਵਾਸਤੇ, ਉਹ ਅਰਮਾਨ ਨੇ ਚੱਕ ਕੇ ਆਪਦਾ ਬੁਲਟ ਧੋਣ ਵੇਲੇ ਇਸਤੇਮਾਲ ਕਰ ਲਿਆ, ਉਹਦੇ ਟਾਇਰ ਵਗੈਰਾ ਧੋਣ ਨੂੰ। ਉਦੋਂ ਬਾਅਦ ਪਤਾ ਹੀ ਨਹੀਂ ਕਿੱਥੇ ਸੁੱਟਤਾ, ਮੈਨੂੰ ਲੱਭੇ ਨਹੀਂ। ਫਿਰ ਹੁਣ ਮੇਰੇ ਕੋਲ ਹੋਰ ਪੁਰਾਣਾ ਬਰਸ਼ ਜਿਹੜਾ ਦੂਜਾ ਨਾ ਭਾਂਡੇ ਮਾਂਜਣ ਵਾਲਾ ਉਹ ਲਾਇਆ ਹੋਇਆ ਸੀ ਮੈਂ, ਗੁੱਦ ਜੀ ਵਾਲਾ ਇੱਥੇ ਰੱਖਿਆ ਹੋਇਆ ਸੀ। ਹੁਣ ਉਹ ਪੁਰਾਣਾ ਕੋਈ ਹੈ ਨਹੀਂ ਸੀਗਾ ਤੇ ਬਾਕੀ ਮੇਰੇ ਕੋਲ ਰਸੋਈ ਦਾ ਵੀ ਇੱਕੋ ਹੀ ਬਰਸ਼ ਰਹਿ ਗਿਆ ਸੀ। ਮੈਂ ਕਿਹਾ ਵੀ ਚਲੋ ਵੀ ਹੋਰ ਮੰਗਾਉਂਗੀ, ਫਿਰ ਅੰਦਰ ਵਾਲਾ ਬਰਸ਼ ਜਿਹੜਾ ਇੱਥੇ ਰੱਖ ਦੂੰਗੀ ਤੇ ਵੀ ਅੱਗੇ ਤੋਂ ਫਿਰ ਉਹਦੇ ਨਾਲ ਧੋ ਲਿਆ ਕਰਾਂਗੇ, ਹੈ ਨਾ। ਤੇ ਬਾਕੀ ਅੱਜ ਮੌਸਮ ਬਹੁਤ ਸੋਹਣਾ ਜੀ, ਧੁੱਪ ਚੜ੍ਹੀ ਆ, ਮੌਸਮ ਵੀ ਸਾਫ਼ ਆ, ਤਾਂ ਕਰਕੇ ਫਿਰ ਮੈਂ ਕਿਹਾ ਚਲੋ ਅੱਜ ਫਟਾਫਟ ਜਿਹੜੀਆਂ ਸਾਰੀਆਂ ਸਾਫ਼ ਸਫਾਈਆਂ ਹਨਾ ਉਹ ਕਰ ਲਈਏ, ਕਿਉਂਕਿ ਧੁੱਪ ਤਾਂ ਐ ਸਮਝ ਲਓ ਜਿਵੇਂ ਭੁੱਖੇ ਨੂੰ ਰੋਟੀ ਮਿਲੀ ਹੁੰਦੀ ਆ, ਉਹ ਕੰਮ ਹੋ ਗਿਆ ਅੱਜ। ਤੇ ਨਹੀਂ ਕਦੇ ਸੋਚਿਆ ਨਹੀਂ ਸੀ ਹਨਾ ਵੀ ਗਰਮੀ ਦੇ ਵਿੱਚ ਵੀ ਆਪਾਂ ਜਿਹੜਾ ਧੁੱਪ ਨੂੰ ਤਰਸਾਂਗੇ।
ਇਹ ਤਾਂ ਆਰੀ ਨਾਲ ਵੱਢਣੇ ਪੈਣਗੇ ਹਰਪ੍ਰੀਤ।
ਆਈ ਦਾ ਨਾ ਮਾਰ, ਦੋ ਦਾ ਵੱਜ ਕੇ ਆ ਡਾਣਾ ਵੱਢ ਜੂ ਗੜਾ ਮੂਹਰਲਾ।
ਤੁਹਾਨੂੰ ਐ ਪਤਾ ਜਿਵੇਂ ਦੇਸੀ ਘਿਓ ਪਾਈ ਐ ਖਾਦਾ ਹੁੰਦਾ ਪੀਪਾ, ਐਡਾ ਐਡਾ ਮੂੰਹ ਹੋ ਜੂ ਮੇਰਾ।
ਤੇ ਫਿਰ ਕੀ ਅਸੀਂ ਦੇਸੀ ਘਿਓ ਖਵਾ ਦਾਂਗੇ ਤੈਨੂੰ।
ਅਰਮਾਨ ਆਰੀ ਲਿਆ ਓਏ।
ਆਰੀ ਨਾ ਤਾਂ ਸਮਾਂ ਦੀ ਉਦੋਂ ਤਾਂ ਦੰਦੀ ਵੱਢਣਗੀਆਂ ਉਹ ਦਾ ਮਾਰ ਕੇ ਭੱਜ ਲੈਣਾ ਪਰੇ।
ਹੋਰ ਘੰਟਾ ਲੱਗੂ।
ਦੋ ਤਾਂ ਟੱਕ ਰਹਿ ਗਏ ਆ ਮੂਹਰਲੇ ਡਾਣੇ ਦੇ।
ਟੱਕ ਦਾ ਹਰਪ੍ਰੀਤ ਦੋ ਰਹਿ ਗਏ ਵੀਰੇ, ਮੈਂ ਨਹੀਂ ਹੈ।
ਨਹੀਂ ਨਹੀਂ, ਇਧਰੋਂ ਫੜ ਕੇ, ਇਧਰੋਂ ਫੜ ਕੇ।
ਹੂੰ।
ਮਗਰ ਤਾਂ ਪਈਆਂ ਵੀ ਨਹੀਂ, ਇੱਕ ਵੀ ਨਹੀਂ ਆਈ ਪਿੱਛੇ।
ਸੰਗ ਗਈਆਂ।
ਉਹ ਤਾਂ ਆਪ ਡਰ ਗਈਆਂ ਦਾ ਦੇਖ ਕੇ।
ਦਾ ਦੇਖ ਕੇ ਉਹ ਪੈਂਦੀਆਂ ਨੇ, ਪਿੱਛੇ ਪੈ ਜਾਂਦੀਆਂ ਨੇ। ਆ ਦੇਖ ਆ।
ਨਹੀਂ ਆਉਂਦੀ।
ਭਾਈ ਤੇ ਤੋਂ ਤਾਂ ਛੱਡ ਕੇ ਭੱਜ ਜਾਣਾ ਮੇਰਾ ਲਾਂਗਾ ਹੋ ਜੂ।
ਨਹੀਂ ਛੱਡਦਾ ਨਹੀਂ ਹੈਗਾ ਅਰਮਾਨ। ਚਲ ਮਾਰ ਮਾਰ।
ਆ ਕਿਵੇਂ ਮਾਰਦਾ?
ਧੌਣ ਚ ਮਾਰੀ ਉਹਦੇ ਦਾ ਜਦੋਂ ਆਈ ਭਰਿੰਡ ਕੋਲ। ਚੱਲ ਏ ਵਾਹ।
ਕੋਟ ਕਿਹੜੀ ਆ? ਉਹ ਅੱਧਾ ਤਾਂ ਵੱਡਾ ਗਿਆ, ਉਹ ਫਿਰ ਦੇ ਗਿਆ, ਅੱਧਾ ਤਾਂ ਵੱਡਾ ਗਿਆ।
ਹੂੰ। ਹੁਣ ਤਾਂ ਹਾਂ ਲੈ ਲਿਆ ਕੰਮ, ਬਸ ਥੋੜਾ ਰਹਿ ਗਿਆ ਨਾਲ ਉਹਦੇ।
ਓਏ ਹਰਪ੍ਰੀਤ, ਭਰਿੰਡਾਂ ਦਾ ਖੱਖਰ ਤਾਂ ਦੇਖ ਕਿਹੜੇ ਕਿਹੜੇ ਨੇ।
ਭਰਿੰਡਾਂ ਦੇ ਖੱਖਰ ਤਾਂ ਹੈਗੇ ਆ, ਮੈਨੂੰ ਪਤਾ, ਪਰ ਫਿਰ ਹੁਣ ਸੰਗਣੀ ਤਾਂ ਪੈਣੀ ਆ।
ਨਹੀਂ, ਇੱਕ ਤਾਂ ਟੱਕ ਮਾਰ ਨਿਕਲ।
ਫੇਰ ਹੀ ਕੰਧਾਂ ਨੂੰ ਵੀ ਹਵਾ ਹਵਾ ਫੇਰ ਹੀ ਲੱਗੂ।
ਹੂ ਹਾਈ ਦਾ ਹੀ ਸਿੱਟਤਾ ਉੱਥੇ।
ਉਹ ਟੁੱਟ ਉਹ ਲੱਗਿਆ ਹੱਥ ਦੇ ਵਿੱਚ।
ਹਾਂ ਚੱਲਾ ਦੀ।
ਚੂੜਾ ਨਾ ਮਾਰ।
ਪ੍ਰਿੰਟ ਤਾਂ ਆਈ ਨਹੀਂ ਰਹੀ, ਸਾਨੂੰ ਤਾਂ ਦਿਖਦੀ ਨਹੀਂ ਕੋਈ ਪ੍ਰਿੰਟ।
ਹੋਰ ਦੋ ਟਿਸ਼ੂ ਭੱਜੀ।
ਉਹ ਤਾਂ ਛੱਤੇ ਤੇ ਬੈਠੀਆਂ ਨੇ।
ਪਤਾ ਲੱਗ ਗਿਆ ਤਾਂ ਮੈਂ ਸਾਡਾ ਨਹੀਂ ਯਾਰ ਥੱਲੇ ਵਾਲਾ ਪਾਸਾ ਥੱਲੇ ਵਾਲੀ ਫਿਰ ਢਾਈ ਜਾਂਦਾ ਨੇ।
ਹਾਂ, ਇੱਥੇ ਇਹ ਕੰਧ ਨਾ ਸਿੱਟ ਦਿਓ, ਬਸ ਇੰਨਾ ਕੁ ਧਿਆਨ ਰੱਖਿਓ, ਗਿੱਲੀ ਹੋਈ ਵੀ ਕੰਧ ਆ।
ਇਹਨੇ ਪੰਗਾ ਹੀ ਗਲਤ ਲੈਤਾ। ਮੈਂ ਕਿਹਾ ਕਿ ਜਵਾਕ ਤੇ ਲੜਨਗੇ, ਆਪ ਪੰਗਾ ਲੈ ਲੈਂਦਾ।
ਇਹ ਤਾਂ ਐ ਕਿ ਮੈਂ ਲੜਵਾ ਲਾਂ ਹੈ।
ਹੋਰ।
ਅਸੀਂ ਤਾਂ ਕੋਈ ਨਹੀਂ, ਅਸੀਂ ਤਾਂ ਇੱਕ ਦਿਨ ਬੋਲਾਂ ਮਾਰ ਮਾਰ ਕੇ ਛੱਤਾ ਭੰਨਤਾ ਸੀ ਇੱਕ।
ਇਹ ਆ ਫੜੀ ਯਾਰ, ਮੈਂ ਕਰਕੇ ਦਿਖਾਉਣਾ।
ਸਾਰ ਲੈ, ਤੇਰੇ ਵਰਗੇ ਤੋਂ ਉੱਠਿਆ ਵੀ ਨਹੀਂ ਜਾਂਦਾ ਹੁੰਦਾ। ਹਰਦਾ ਝੂਠ ਕਿਉਂ ਮਾਰਦਾ?
ਸਮਾਨ ਤੇ ਟਾਉਣਾ, ਸਮਾਨ ਤੇ ਟਾਉਣਾ।
ਹੈਂ?
ਉਹ ਬੈਠਾ ਹੈ। ਦੋ ਟੱਕ ਰਹਿ ਗਏ ਇਧਰੋਂ ਇੱਕ।
ਹਾਂ, ਦੋ ਟੱਕ ਨਾ ਹੋ ਟੁੱਟ ਜੂਗਾ ਇਹ।
ਮੈਂ ਤਾਂ ਆਪੇ ਵੜ ਦੂੰ ਕੋਈ ਉਹਦੀ ਟੈਨਸ਼ਨ।
ਅਰਮਾਨ, ਥੱਲੇ ਗੋਭੀ ਨਾ ਮਿੱਧ ਦਿਓ ਪੁੱਤ, ਇੰਨਾ ਧਿਆਨ ਰੱਖਿਓ।
ਇਹ ਖਿੱਚੀ ਨਾ, ਝੋਰ ਨਾ ਮਾਰੀ।
ਸਾਰੀ ਗੋਭੀ ਤਾਂ ਹੁਣ ਵੈਸੇ ਵੀ ਗਿੱਲੀ ਆ ਮਿੱਟੀ ਥੱਲੇ। ਚਲੋ ਜੀ, ਗੋਭੀ ਧਿਆਨ ਨਾਲ ਪੁੱਤ, ਗੋਭੀ ਧਿਆਨ ਨਾਲ।
ਬਾਹਰ ਛੱਡ ਦੇ।
ਹੋਰ ਨਾ ਹੁੰਦੇ ਨਾ।
ਕਿਉਂ ਠੰਡੇ ਤਾਂ ਹੁੰਦੇ ਆ ਟਮਾਟਰ। ਕਿੱਥੇ ਬੰਦਾ ਆਪਣਾ ਬੰਦਾ ਨੂੰ
ਜ਼ੋਰ ਪਰਖਿਆ ਜਾਂਦਾ ਅੱਜ ਜ਼ੋਰ।
ਤੇਰੇ ਬਾਬੂ ਨੂੰ ਭੁੱਖੀ ਭੱਖ ਗੋਭੀ ਖਾਧੀ ਹੋਈ। ਐ ਨਹੀਂ ਪਤਾ ਲੱਗਿਆ ਹੋਣਾ ਵੀ ਕਿਹੜੀ ਹੈ ਮਿਰਚ। ਅਰਮਾਨ, ਮਸ਼ੀਨ ਖਰਾਬ।
ਉਹ ਸੁੱਕੀ ਮਿੱਟੀ ਉਹਦੇ ਲਿਆਵਾਂ।
ਇੱਕ ਥਾਂ ਹੀ ਰੱਖਣੀਆਂ ਪੈਣਗੀਆਂ ਹੁਣ ਇਹ, ਨਹੀਂ ਜੜ ਹਿਲ ਜੂ ਇਹਨਾਂ ਦੀ ਹੁਣ ਤਾਂ।
ਹਾਂਜੀ, ਹੁਣ ਮੈਂ ਲਾਉਣ ਲੱਗ ਗਈ ਸੀ ਜੀ ਝਾੜੂ। ਝਾੜੂ ਲਾਉਣ ਸਾਰ ਜਿਹੜਾ ਮੈਂ ਜਿਹੜੀ ਕਾਰਪੇਟ ਹੈ ਨਾ ਬਾਬਾ ਜੀ ਦੇ ਕਮਰੇ 'ਚ ਵਿਛਾਈ ਹੁੰਦੀ ਆ, ਉਹਨੂੰ ਵੀ ਮੈਂ ਝਾੜ ਕੇ ਧੁੱਪੇ ਪਾਤਾ। ਮੈਂ ਕਿਹਾ ਚਲੋ ਅੱਜ ਇਹਨੂੰ ਵਧੀਆ ਧੁੱਪ ਲੱਗ ਜੂਗੀ ਸਾਰਾ ਦਿਨ। ਇਹਦੇ ਵਿੱਚੋਂ ਵੀ ਅਜੀਬ ਜਿਹੀ ਸਮੈਲ ਆਉਣ ਲੱਗ ਗਈ ਸੀਗੀ, ਕਿਉਂਕਿ ਸਿੱਲ ਕਰਕੇ ਹੈ ਨਾ ਕੱਪੜੇ ਲੀੜੇ 'ਚੋਂ ਹਰ ਇੱਕ ਸਮਾਨ 'ਚੋਂ ਅਜੀਬ ਜਿਹਾ ਮੁਸ਼ਕ ਆਉਣ ਲੱਗ ਜਾਂਦਾ। ਅਤੇ ਲਓ ਜੀ, ਇੱਥੇ ਹੁਣ ਮੈਂ ਲਾਉਣ ਲੱਗ ਗਈ ਸੀ ਬਾਬਾ ਜੀ ਦੇ ਕਮਰੇ 'ਚ ਪੋਚਾ। ਅਤੇ ਆਪਾਂ ਇਹਨੂੰ ਬਾਬਾ ਜੀ ਦਾ ਕਮਰਾ ਹੀ ਕਹਿੰਦੇ, ਕਿਉਂਕਿ ਹੈ ਨਾ ਇੱਥੇ ਪਾਲਕੀ ਸਾਹਿਬ ਰੱਖੇ ਹੋਏ ਨੇ ਅਤੇ ਫਿਰ ਪਤਾ ਚੱਲ ਜਾਂਦਾ ਹੈ ਨਾ ਵੀ ਕਿਹੜੇ ਕਮਰੇ ਦੀ ਗੱਲ ਕਰ ਰਹੇ ਹਾਂ। ਅਤੇ ਫਰਨੈਲ ਪਾ ਕੇ ਵਧੀਆ ਜਿਹਾ ਪੋਚਾ ਲਾਇਆ ਆਪਾਂ, ਕਿਉਂਕਿ ਫਰਨੈਲ ਨਾਲ ਹੈ ਨਾ ਖੁਸ਼ਬੂ ਜਿਹੀ ਆਉਣ ਲੱਗ ਜਾਂਦੀ ਆ। ਸਾਰੇ ਸਮਾਨ ਦੇ ਥੱਲੇ ਚੰਗੀ ਤਰ੍ਹਾਂ ਜਿਹੜਾ ਪੋਚਾ ਆਪਾਂ ਲਾ ਤਾ।
ਤੇ ਵੀ ਤਾਂ ਕਿ ਕੋਈ ਐ ਮਨ ਨੂੰ ਐ ਨਾ ਰਹੇ ਹਨਾ ਵੀ ਇੱਥੋਂ ਸਫਾਈ ਨਹੀਂ ਹੋਈ। ਤੇ ਆਹ ਤੁਹਾਨੂੰ ਮੈਂ ਦਿਖਾ ਰਹੀ ਸੀ ਅੰਗੀਠੀ। ਤੇ ਇਹ ਅੰਗੀਠੀ ਨਾ ਆਪਣੀ ਬਾਜੀਗਰਨੀਆਂ ਆਉਂਦੀਆਂ ਹੁੰਦੀਆਂ ਤੇ ਉਹ ਮੇਰੇ ਖਹਿੜੇ ਪੈ ਗਈਆਂ, ਮੈਨੂੰ ਕਹਿੰਦੀ ਵੀ ਭੈਣੇ ਕੁਛ ਨਾ ਕੁਛ ਬਣਵਾ ਲਓ। ਤੇ ਮੈਂ ਕਿਹਾ ਵੀ ਵੈਸੇ ਤਾਂ ਕੋਈ ਲੋੜ ਨਹੀਂ ਹੈਗੀ, ਵੀ ਚੱਲ ਅੰਗੀਠੀ ਬਣਾ ਕੇ ਦੇ ਜਿਓ। ਅੰਗੀਠੀ ਤੁਹਾਨੂੰ ਪਤਾ ਹੀ ਹੈ ਨਾ, ਵੈਸੇ ਤਾਂ ਜਿਹੜੀ ਲੋਹੇ ਦੀ ਬਾਲਟੀ ਹੁੰਦੀ ਉਹਦੀ ਜ਼ਿਆਦਾ ਵਧੀਆ ਬਣਦੀ ਆ, ਪਰ ਲੋਹੇ ਦੀ ਬਾਲਟੀ ਮੇਰੇ ਕੋਲ ਹੈ ਨਹੀਂ ਸੀ। ਫਿਰ ਮੇਰੇ ਕੋਲ ਪੀਪਾ ਸੀ ਤੇ ਮੈਂ ਪੀਪੇ ਦੀ ਹੀ ਬਣਵਾ ਲਈ। ਤੇ ਪੀਪੇ ਦੀ ਅੰਗੀਠੀ ਹੈ ਨਾ ਮੈਂ ਕਦੇ ਪਹਿਲਾਂ ਇਸਤੇਮਾਲ ਨਹੀਂ ਕੀਤੀ ਆ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੀ ਪੀਪੇ ਵਾਲੀ ਅੰਗੀਠੀ ਹੈ ਕਿ ਇਹਦੇ ਵਿੱਚ ਮਿੱਟੀ ਲਾਉਣੀ ਪਊਗੀ, ਮਤਲਬ ਲਾ ਸਕਦੇ ਆ, ਕਿਉਂਕਿ ਮੈਨੂੰ ਐਂ ਲੱਗਦਾ ਵੀ ਜੇ ਇਹ 'ਚ ਮਿੱਟੀ ਲਾਵਾਂਗੇ ਹਨਾ, ਇਹ ਬਿਲਕੁਲ ਭੀੜੀ ਜਿਹੀ ਹੋ ਜਾਊਗੀ, ਵੀ ਫਿਰ ਇਹਦੇ ਵਿੱਚ ਅੱਗ ਮਚਾਉਣੀ ਵੀ ਬਹੁਤ ਔਖੀ ਹੋ ਜਾਊਗੀ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ, ਕਿਉਂਕਿ ਮੈਂ ਇਹ ਪਹਿਲਾਂ ਇਸਤੇਮਾਲ ਨਹੀਂ ਕੀਤੀ ਆ। ਤੇ ਲਓ ਜੀ, ਹੁਣ ਮੈਂ ਆ ਗਈ ਸੀ ਦੂਜੇ ਕਮਰੇ 'ਚ। ਦੂਜੇ ਕਮਰੇ ਦੀ ਬੈੱਡ ਸ਼ੀਟ ਵੀ ਮੈਂ ਬਦਲਤੀ ਸੀਗੀ। ਤੇ ਪਹਿਲਾਂ ਮੇਰਾ ਇਰਾਦਾ ਸੀ ਵੀ ਗੱਦਿਆਂ ਨੂੰ ਧੁੱਪ ਲਵਾ ਦਾਂ, ਪਰ ਫਿਰ ਮੈਂ ਸੋਚਿਆ, ਮੈਂ ਕਿਹਾ ਵੀ ਅੱਜ ਸਾਰੇ ਵਿਹੜੇ 'ਚ ਖਲਾਰਾ ਜਿਹਾ ਪੈ ਜਾਊਗਾ, ਕਿਉਂਕਿ ਅੱਜ ਆਪਾਂ ਕੰਬਲ ਵੀ ਧੋਣੇ ਆ ਤੇ ਨਾਲ ਉਧਰ ਮੇਰੀ ਮਸ਼ੀਨ ਵੀ ਲੱਗੀ ਹੋਈ ਆ, ਨਾਲ ਨਾਲ ਜਿਹੜੀ ਮੈਂ ਕਮਰਿਆਂ ਦੀ ਸਫਾਈ, ਝਾੜੂ ਪੋਚਾ ਸਾਰਾ ਕੰਮ ਨਿਬੇੜ ਰਹੀ ਸੀ। ਤੇ ਇਹ ਅੱਜ ਧੁੱਪ ਵੀ ਆਪਾਂ ਨੂੰ ਬਹੁਤ ਚੜ੍ਹ ਗਈ ਸੀ ਹਨਾ। ਤੇ ਤੁਸੀਂ ਸੋਚੋਗੇ ਵੀ ਅੱਜ ਧੁੱਪ ਕਿਉਂ ਚੜ੍ਹ ਗਈ, ਕਿਉਂਕਿ ਆਪਣਾ ਤਾਂ ਕੰਮ ਸਾਰੇ ਹੋ ਜਾਂਦਾ, ਕਿਉਂਕਿ ਅੱਜ ਹਨਾ ਆਪਾਂ ਸਾਰੇ ਕਾਸੇ ਨੂੰ ਚੰਗੀ ਤਰ੍ਹਾਂ ਝਾੜ ਚੜੀਆ ਕਰ ਰਹੇ ਸੀ, ਕਿਉਂਕਿ ਹਨਾ ਐ ਸੀਗਾ ਵੀ ਮੌਸਮ ਹੁਣ ਬਰਸਾਤਾਂ ਦਾ ਲੰਘ ਕੇ ਗਿਆ ਗਾ। ਯਾਨੀ ਮੈਂ ਤਾਂ ਇਹੀ ਸੋਚਿਆ ਸੀ ਵੀ ਹੁਣ ਚਲੋ ਧੁੱਪ ਨਿਕਲ ਆਈ ਤਾਂ ਹੁਣ ਵਧੀਆ ਧੁੱਪ ਨਿਕਲਿਆ ਕਰੂਗੀ। ਪਰ ਜਾਣੀ ਕਿ ਇਹ ਵੀਡੀਓ ਆਪਾਂ ਬਣਾਈ ਹੈ 5 ਨੂੰ, 6 ਤਰੀਕ ਨੂੰ ਫੇਰ ਯਾਨੀ ਮੀਂਹ ਵਾਲਾ ਮੌਸਮ ਹੋ ਗਿਆ ਸੀ, ਮੀਂਹ ਪਿਆ 6 ਤਰੀਕ ਨੂੰ ਸਵੇਰੇ, ਉਹ ਵੀ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਤੇ ਲਓ ਜੀ, ਬੈੱਡ ਸ਼ੀਟ ਬਦਲਣ ਤੋਂ ਬਾਅਦ ਮੈਂ ਟੇਬਲ ਦਾ ਕੱਪੜਾ ਵੀ ਬਦਲਤਾ ਤੇ ਉਦੋਂ ਬਾਅਦ ਪਰਸ ਵਗੈਰਾ ਵੀ ਝਾੜ ਕੇ ਰੱਖਤਾ। ਤੁਸੀਂ ਸੋਚੋਗੇ ਪਰਸ ਇੱਥੇ ਕਿਉਂ ਰੱਖਿਆ ਹਨਾ। ਜਿਨ੍ਹਾਂ ਤੋਂ ਮੈਂ ਲੈ ਕੇ ਆਈ ਸੀ ਨਾ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਨਾ ਇਹਨੂੰ ਥੋੜ੍ਹੇ ਦਿਨਾਂ ਬਾਅਦ ਹਵਾ ਜ਼ਰੂਰ ਲਵਾ ਦਿਆ ਕਰੋ, ਵੀ ਅਲਮਾਰੀ 'ਚ ਜੇ ਰੱਖੀ ਰੱਖੋਗੇ ਵੀ ਫਿਰ ਜਿਹੜਾ ਉੱਪਰਲੀ ਸਕਿਨ ਜਿਹੀ ਹੁੰਦੀ ਹੈ ਨਾ ਪਰਸ ਦੀ, ਵੀ ਇਹ ਉਤਰ ਜਾਂਦੀ ਆ, ਖਰਾਬ ਹੋ ਜਾਂਦਾ ਨਹੀਂ ਪਰਸ। ਤਾਂ ਕਰਕੇ ਫਿਰ ਹੁਣ ਸਿੱਲ ਕਰਕੇ ਤਾਂ ਆਪਾਂ ਨੂੰ ਵੈਸੇ ਹੀ ਲੋੜ ਪੈਂਦੀ ਹੈ ਹਨਾ ਚੀਜ਼ਾਂ ਨੂੰ ਹਵਾ ਲਵਾਉਣ ਦੀ, ਤਾਂ ਕਰਕੇ ਫਿਰ ਮੈਂ ਕੱਲ੍ਹ ਕੱਢ ਕੇ ਜਾਨੀ ਇਹਨੂੰ ਬਾਹਰ ਰੱਖਤਾ ਸੀਗਾ। ਤੇ ਅੱਜ ਵੀ ਆਪਾਂ ਨੂੰ ਬਾਹਰ ਰੱਖਾਂਗੇ ਸਾਧਨ, ਫਿਰ ਕੱਲ੍ਹ ਨੂੰ ਫਿਰ ਅੰਦਰ ਰੱਖ ਦੂੰਗੀ। ਤੇ ਲਓ ਜੀ, ਇੱਥੇ ਮੈਂ ਝਾੜੂ ਵੀ ਲਾ ਹਟੀ ਸੀ, ਸਾਰਾ ਝਾੜ ਚੜੀਆ ਵੀ ਆਪਣਾ ਹੋ ਗਿਆ ਸੀ। ਹੁਣ ਮੈਂ ਲਾਉਣ ਲੱਗ ਗਈ ਸੀ ਪੋਚਾ। ਤੇ ਉਧਰੋਂ ਮੇਰੀ ਮਸ਼ੀਨ ਵੀ ਚੱਲ ਰਹੀ ਸੀ, ਮੈਨੂੰ ਐਸੀ ਫਟਾਫਟ ਮੈਂ ਪੋਚੇ ਦਾ ਕੰਮ ਨਿਬੇੜ ਲਵਾਂ ਤੇ ਪੋਚੇ ਦਾ ਕੰਮ ਨਿਬੇੜ ਕੇ ਫਿਰ ਜਿਹੜਾ ਕੱਪੜੇ ਵੀ ਸੁੱਕਣੇ ਪਾ ਦਈਏ, ਤਾਂ ਕਿ ਜਿਹੜਾ ਹਨਾ ਧੁੱਪ ਦੇ ਵਿੱਚ ਹੀ ਵਧੀਆ ਵਧੀਆ ਕੱਪੜੇ ਸੁੱਕ ਜਾਣ ਆਪਣੇ। ਤੇ ਲਓ ਜੀ, ਇੱਥੇ ਮੇਰੇ ਕੱਪੜੇ ਵੀ ਧੋਤੇ ਗਏ ਸੀ ਤੇ ਮੈਂ ਇਹ ਸੁੱਕਣੇ ਪਾਉਣ ਆ ਗਈ ਸੀ। ਅੰਦਰ ਮੇਰਾ ਝਾੜੂ ਪੋਚੇ ਸਾਫ਼ ਸਫਾਈ ਦਾ ਸਾਰਾ ਕੰਮ ਨਿਬੜ ਗਿਆ ਸੀ ਤੇ ਹੁਣ ਮੈਂ ਕੱਪੜਿਆਂ ਵੱਲ ਹੋ ਗਈ ਸੀ, ਕਿਉਂਕਿ ਅੱਜ ਆਪਾਂ ਧੋਣੇ ਆ, ਦੋ ਕੰਬਲ ਵੀ ਧੋਣੇ ਆ।
ਤੇ ਲਓ ਜੀ, ਆਪਣਾ ਜਿਹੜਾ ਅਰਮਾਨ ਦਾ ਕੰਬਲ ਆ, ਇਹ ਵੀ ਧੋਤਾ ਗਿਆ। ਜਿਹੜਾ ਇਹ ਵਾਲਾ ਕੰਬਲ ਆ ਨਾ ਜੀ, ਜਦੋਂ ਅਰਮਾਨ ਛੋਟਾ ਜਿਹਾ ਹੁੰਦਾ ਸੀ ਉਦੋਂ ਦਾ ਕੰਬਲ ਆ, ਇਹਦੀ ਨਾਨੀ ਨੇ ਲੈ ਕੇ ਦਿੱਤਾ ਸੀ ਚੰਡੀਗੜ੍ਹੋਂ ਇਹ। ਮੈਨੂੰ ਅੱਜ ਵੀ ਯਾਦ ਆ, ਬਹੁਤ ਜ਼ਿਆਦਾ ਪੁਰਾਣਾ ਕੰਬਲ ਆ। ਤੁਸੀਂ ਐ ਦੇਖੋ ਵੀ ਉਹ ਵੀ ਇੰਨਾ ਵੱਡਾ ਹੋ ਗਿਆ। ਤੇ ਇਹ ਥੋੜਾ ਘਸ ਤਾਂ ਜ਼ਰੂਰ ਗਿਆ ਪਰ ਫਟਿਆ ਨਹੀਂ ਹੈਗਾ। ਤੇ ਯਾਨੀ ਕਿ ਧੋਤੇ ਤੋਂ ਬੜੇ ਆਰਾਮ ਨਾਲ ਹੀ ਸਾਫ਼ ਹੋ ਜਾਂਦਾ, ਬਹੁਤ ਛੇਤੀ ਸਾਫ਼ ਹੁੰਦਾ ਗਾ, ਯਾਨੀ ਮੈਲ ਜੀ ਨਹੀਂ ਰਹਿੰਦੀ ਇਹਦੇ ਵਿੱਚ। ਤੇ ਆਹ ਅਰਮਾਨ ਦੇ ਡੈਡੀ ਦਾ ਕੰਬਲ ਆ, ਇਹ ਵੀ ਆਪਾਂ ਧੋਤਾ। ਤੇ ਯਾਨੀ ਕਿ ਹੁਣ ਕੱਲ ਨੂੰ ਮੇਰਾ ਤੇ ਮੰਮੀ ਦਾ ਕੰਬਲ ਉਹ ਧੋਵਾਂਗੇ। ਤੇ ਲਓ ਜੀ, ਹੁਣ ਇੱਥੇ ਮੈਂ ਕਾਰਪੇਟ ਨਾ ਥੋੜੀ ਸਾਈਡ ਕਰਤੀ ਸੀ, ਕਿਉਂਕਿ ਇੱਥੇ ਮੈਂ ਹੋਰ ਥੋੜੇ ਜਿਹੇ ਕੱਪੜੇ ਸੁੱਕਣੇ ਪਾਉਣੇ ਸੀਗੇ। ਤੇ ਐ ਸੀ ਹਨਾ ਵੀ ਚਲੋ ਕਾਰਪੇਟ ਨੂੰ ਵੀ ਧੁੱਪ ਲੱਗ ਜਾਊ, ਕੱਪੜੇ ਵਧੀਆ ਸੁੱਕ ਜਾਣ। ਤਾਂ ਹੀ ਮੈਂ ਦੋ ਤਾਰਾਂ ਬਣਾਈਆਂ ਹੋਈਆਂ ਹਨਾ ਵੀ ਕੱਪੜੇ ਵਧੀਆ ਖੁੱਲੇ ਡੁੱਲੇ, ਸਰਦੀਆਂ ਦੇ ਵਿੱਚ ਨਹੀਂ ਤਾਂ ਬਹੁਤ ਔਖਾ ਹੁੰਦਾ। ਤੇ ਦੇਖਿਆ ਜਾਵੇ ਹੁਣ ਤਾਂ ਸਰਦੀ ਵਾਲਾ ਕੰਮ ਹੀ ਹੋਇਆ ਪਿਆ ਹਨਾ, ਕੱਪੜੇ ਨਹੀਂ ਸੁੱਕਣ ਦੇ ਵਿੱਚ ਆਉਂਦੇ।
ਹਾਂਜੀ, ਹੁਣ ਹੋ ਗਈ ਜੀ ਅਗਲੀ ਸਵੇਰ। ਅਗਲੀ ਸਵੇਰ ਦੇ ਨਾ ਸਵੇਰ ਦੇ ਵੱਜ ਗਿਆ 8 ਤੇ ਤੁਸੀਂ ਦੇਖੋ ਬੱਦਲ ਫੇਰ ਹੋ ਗਏ ਤੇ ਮੀਂਹ ਫੇਰ ਪੈ ਹਟਿਆ ਇੱਕ ਵਾਰੀ ਸਵੇਰੇ। ਤੇ ਬਾਕੀ ਅੱਜ ਫੇਰ ਨਹੀਂ ਧੁੱਪ ਨਿਕਲੀ, ਤੁਸੀਂ ਦੇਖੋ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਕੰਨੀ ਕੀ ਮੌਸਮ ਦਾ ਹਾਲ ਚਾਲ ਆ, ਹਵਾ ਵੀ ਚੱਲ ਰਹੀ ਹੈ ਦੇਖੋ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।